ਦਰਅਸਲ ਵੀਰੇ ਪਹਿਲਾਂ ਐਨੀਮੇਸ਼ਨ ਕੀਤੀ, ਬੀਐਸਸੀ ਐਨੀਮੇਸ਼ਨ ਕੀਤੀ ਸੀਗੀ ਤਿੰਨ ਕੁ ਸਾਲ ਦੀ। ਉਹਦੇ ਵਿੱਚ ਤੋਂ ਸਾਰਾ ਕੁਝ ਹੁੰਦਾ ਐਨੀਮੇਸ਼ਨ ਦੇ ਵਿੱਚ, ਤੇ ਉੱਥੋਂ ਤੋਂ ਮੈਨੂੰ ਥੋੜ੍ਹਾ ਜਿਹਾ ਸ਼ੌਂਕ ਪਿਆ ਤੇ ਫਿਰ ਆਪਾਂ ਅੱਗੇ ਜਾ ਕੇ ਲਾਈਨ ਨੂੰ ਚੁਣਿਆ। ਪਹਿਲਾਂ ਮੈਂ ਜੋਬ ਕਰੀ, ਜੋਬ ਦੇ ਵਿੱਚ ਕੰਮ ਫਿੱਟ ਨਹੀਂ ਬੈਠਿਆ, ਫਿਰ ਦੇਖਿਆ ਵੀ ਆਪਣਾ ਕੰਮ ਸਹੀ ਹੈ, ਕੋਈ ਨਾ ਕੋਈ ਲੱਭਿਆ, ਟੈਟੂ ਦੀ ਟ੍ਰੇਨਿੰਗ ਲੈ ਕੇ ਤੇ ਫਿਰ ਆਪਾਂ ਇਹ ਕੰਮ 'ਚ ਆ ਗਏ। ਮੈਂ ਵੀਰੇ ਸਟਾਰਟਿੰਗ ਤਾਂ ਪਹਿਲਾਂ YouTube ਤੋਂ ਕਰੀ ਸੀਗੀ, ਕਿਉਂਕਿ ਪਹਿਲਾਂ ਇੰਨੀ ਪਤਾ ਨਹੀਂ ਸੀ ਹੁੰਦਾ, ਅੱਠ ਸਾਲ ਪਹਿਲਾਂ ਹਜੇ ਇੰਨੀ ਨੌਲੇਜ ਨਹੀਂ ਸੀ ਹੁੰਦੀ ਹੈਗੀ ਵੀ ਯਾਰ ਕਿਹਤੋਂ ਟ੍ਰੇਨਿੰਗ ਲੈਣੀ, ਕੀ ਕਰਨੀ। YouTube ਤੋਂ ਲੈ ਕੇ ਪਹਿਲਾਂ ਫਿਰ ਥੋੜ੍ਹਾ ਬੜਾ ਸਮਾਨ ਲੈ ਕੇ ਘਰੇ ਪ੍ਰੈਕਟਿਸ ਕਰੀ, ਜਿਵੇਂ ਦੇਖਿਆ ਸੀਗਾ ਵੀ ਮੈਟ 'ਤੇ ਕਿਵੇਂ ਪ੍ਰੈਕਟਿਸ। ਇਹ ਕ੍ਰੀਏਟੀਵਿਟੀ ਦਾ ਕੰਮ ਨੋਰਮਲੀ ਨਹੀਂ ਹੈਗਾ ਵੀ ਜੋ ਚੀਜ਼ ਦੇਖ ਤੁਸੀਂ ਜੋ ਕ੍ਰੀਏਟੀਵਿਟੀ ਆਪਣੇ ਕੋਲੋਂ ਕਰ ਸਕਦੇ ਆ ਉਹ ਹੈ, ਉਹ ਤੁਹਾਨੂੰ ਸਿਰਫ ਦੱਸ ਸਕਦੇ ਆ ਵੀ ਹਾਂ ਤੁਹਾਡੀ ਸਕਿਨ ਹੈ ਤੇ ਸਕਿਨ ਦੇ ਉੱਤੇ ਤੁਸੀਂ ਸਾਈਜ਼ਸ ਵਗੈਰਾ ਕਿਵੇਂ ਲੈਣੇ, ਕੀ ਤੁਹਾਡਾ ਟੈਟੂ ਦਾ ਬੇਸ ਹੁੰਦਾ। ਉਹਨੇ ਬਈ ਨਹੀਂ ਰਹੀ ਹੈਗੀ, ਮੈਂ ਫੈਮਿਲੀ ਵਾਲਾ ਦਾ ਵੀ ਯਾਰ ਕਿਹੜੇ ਕੰਮਾਂ 'ਚ ਪੈ ਗਿਆ, ਆਪਾਂ ਹੈ ਜ਼ਿਮੀਂਦਾਰ ਫੈਮਿਲੀ ਤੋਂ, ਤੇ ਉਹ ਇਹ ਚੀਜ਼ਾਂ ਨੂੰ ਲਾਈਕ ਨਹੀਂ ਕਰਦੇ ਸਟਾਰਟਿੰਗ। ਹੁਣ ਤਾਂ ਚਲੋ ਈਜ਼ੀ ਆ, ਹੁਣ ਤਾਂ ਹਰੇਕ ਹੁਣ ਟ੍ਰੈਂਡ ਚੱਲ ਪਿਆ, ਹੁਣ ਹੁਣ ਆ ਕੇ ਹੁਣ ਦਿੱਲੀ ਦੁਕਾਨ ਉਹਦੇ ਕਿਸੇ ਕਿਸੇ ਸ਼ਹਿਰ ਦੇ ਜੋਬ ਦੀ ਵੀ ਹੈ, ਤੁਸੀਂ ਆਪਣਾ ਕੰਮ ਕਰੋ ਤਾਂ ਸਾਰਿਆਂ ਨਾਲੋਂ ਬੈਸਟ। ਆਪਣੇ ਕੰਮ 'ਚ ਮੈਂ ਉਰੇ ਦੇਖ ਕੇ ਕੰਮ ਬਹੁਤ ਨੇ, ਪਰ ਬੱਚੇ ਕੰਮ ਕਰਕੇ ਰਾਜੀ ਨਹੀਂ ਹੈਗੇ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦਵਿੰਦਰ ਸਿੰਘ ਹੈ, ਮੈਂ ਮਾਵੀ ਟੈਟੂ ਸਟੂਡੀਓ ਦਾ ਓਨਰ ਹਾਂ। ਅੱਠ ਸਾਲ ਤੋਂ ਉਰੇ ਕੰਮ ਕਰ ਰਿਹਾ, Palam Enclave, Kurali road, Morinda, gate number two ਦੇ ਉੱਪਰ, ਫਰੰਟ ਦੇ ਉੱਪਰ ਸ਼ਾਪ ਆਪਣੀ।
ਭਾਜੀ, ਤੁਸੀਂ ਕਿੱਦਾਂ ਜੁੜੇ ਇਸ ਲਾਈਨ ਨਾਲ? ਤੁਹਾਨੂੰ ਪਹਿਲੇ ਸ਼ੌਂਕ ਸੀ, ਕਿਵੇਂ ਤੁਹਾਨੂੰ ਆਈਡੀਆ ਆਇਆ ਵੀ ਇਹ ਕੰਮ ਕਰਨਾ ਚਾਹੀਦਾ?
ਮੈਂ ਦਰਅਸਲ ਵੀਰੇ ਪਹਿਲਾਂ ਐਨੀਮੇਸ਼ਨ ਕੀਤੀ, ਬੀ ਐਸ ਸੀ ਐਨੀਮੇਸ਼ਨ ਕੀਤੀ ਸੀਗੀ ਤਿੰਨ ਕੁ ਸਾਲ ਦੀ। ਉਹਦੇ ਵਿੱਚ ਕੁਛ ਡਰਾਇੰਗ ਦਾ ਕੰਮ ਸੀਗਾ, ਕੁਛ ਆਪਣਾ ਵੀਡੀਓ ਐਡੀਟਿੰਗ ਦਾ ਕੰਮ ਸੀਗਾ, ਤੇ ਸਾਰਾ ਕੁਛ ਹੁੰਦਾ ਐਨੀਮੇਸ਼ਨ ਦੇ ਵਿੱਚ। ਉੱਥੋਂ ਤੋਂ ਮੈਨੂੰ ਥੋੜ੍ਹਾ ਜਿਹਾ ਸ਼ੌਂਕ ਪਿਆ ਤੇ ਫਿਰ ਆਪਾਂ ਅੱਗੇ ਜਾ ਕੇ ਲਾਈਨ ਨੂੰ ਚੁਣਿਆ। ਪਹਿਲਾਂ ਮੈਂ ਜੋਬ ਕਰੀ, ਜੋਬ ਦੇ ਵਿੱਚ ਕੰਮ ਫਿੱਟ ਨਹੀਂ ਬੈਠਿਆ, ਫਿਰ ਦੇਖਿਆ ਵੀ ਆਪਣਾ ਕੰਮ ਸਹੀ ਹੈ, ਕੋਈ ਨਾ ਕੋਈ ਲੱਭਿਆ, ਟੈਟੂ ਦੀ ਟ੍ਰੇਨਿੰਗ ਲੈ ਕੇ ਤੇ ਫਿਰ ਆਪਾਂ ਇਹ ਕੰਮ 'ਚ ਆ ਗਏ। ਮੈਂ ਵੀਰੇ ਸਟਾਰਟਿੰਗ ਤਾਂ ਪਹਿਲਾਂ YouTube ਤੋਂ ਕਰੀ ਸੀਗੀ, ਕਿਉਂਕਿ ਪਹਿਲਾਂ ਇੰਨੀ ਪਤਾ ਨਹੀਂ ਸੀ ਹੁੰਦਾ, ਅੱਠ ਸਾਲ ਪਹਿਲਾਂ ਹਜੇ ਇੰਨੀ ਨੌਲੇਜ ਨਹੀਂ ਸੀ ਹੁੰਦੀ ਹੈਗੀ ਵੀ ਯਾਰ ਕਿਹਤੋਂ ਟ੍ਰੇਨਿੰਗ ਲੈਣੀ, ਕੀ ਕਰਨੀ। YouTube ਤੋਂ ਲੈ ਕੇ ਪਹਿਲਾਂ ਫਿਰ ਥੋੜ੍ਹਾ ਬੜਾ ਸਮਾਨ ਲੈ ਕੇ ਘਰੇ ਪ੍ਰੈਕਟਿਸ ਕਰੀ, ਜਿਵੇਂ ਦੇਖਿਆ ਸੀਗਾ ਵੀ ਮੈਟ 'ਤੇ ਕਿਵੇਂ ਪ੍ਰੈਕਟਿਸ ਕਰਦੇ ਨੇ। ਮੇਨ ਮੈਂ ਲਈ ਹੈ ਟ੍ਰੇਨਿੰਗ ਐਨ ਏ ਸਟੂਡੀਓ ਕੋਲੋਂ ਵੀਰੇ, ਕਰੋਲ ਬਾਗ ਦਿੱਲੀ। ਇਹ ਉਹਨਾਂ ਦੇ ਸਰਟੀਫਿਕੇਟ ਲੱਗੇ ਹੋਏ ਬਈ, ਇਹਨਾਂ ਦੇ ਮੈਂ ਸੈਮੀਨਾਰ ਵੀ ਲਾਏ ਹੋਏ ਨੇ। ਤੇ ਇਹਨਾਂ ਬੰਦੇ ਨੂੰ ਮੈਂ ਟ੍ਰੇਨਿੰਗ ਲਈ ਸਰ ਦਾ ਅਭਿਸ਼ੇਕ ਸਿੰਘ ਨਾਮ ਹੈ, ਕਰੋਲ ਬਾਗ ਦਿੱਲੀ ਇਹਨਾਂ ਦਾ ਐਨ ਏ ਨਾਮ ਤੋਂ ਟੈਟੂ ਸਟੂਡੀਓ ਦੇ ਨਾਮ ਤੇ ਇਹਨਾਂ ਦਾ ਸਟੂਡੀਓ ਆ। ਉੱਥੇ ਵੀਰੇ ਪਹਿਲਾਂ ਤਾਂ ਇਕਵਿਪਮੈਂਟਸ ਕਿਹੜੇ ਕਿਹੜੇ ਸਮਾਨ ਉਹ ਵਰਤਦੇ ਨੇ, ਕਿਉਂਕਿ ਮੈਂ ਪਹਿਲਾਂ ਔਨਲਾਈਨ ਹੀ ਸਟਾਰਟ ਕਰਿਆ ਸੀਗਾ, ਜੋ ਆਪਣਾ ਛੋਟਾ ਸਿਸਟਮ ਹੁੰਦਾ ਉਸ ਤੋਂ ਹੀ। ਤੇ ਫਿਰ ਜਦੋਂ ਆਪਾਂ ਉੱਥੇ ਆ ਕੇ ਦੇਖਿਆ ਵੀ ਉਹ ਆਰਟਿਸਟ ਕਿਹੜੇ ਕਿਹੜੀਆਂ ਚੀਜ਼ਾਂ ਵਰਤਦੇ ਨੇ, ਕੀ ਕੀ ਟੈਕਨੀਕਸ ਨੇ, ਕਿਉਂਕਿ ਮੇਨ ਤਾਂ ਆਰਟਿਸਟ ਦਾ ਕੰਮ ਹੈਗਾ ਟੈਕਨੀਕਸ ਸਿਖਾਉਣ ਦਾ, ਬਾਕੀ ਤੁਸੀਂ ਇਹ ਚੀਜ਼ ਦਿਮਾਗ ਨਾਲ ਸਿੱਖਣੀ ਤੇ ਤੁਸੀਂ ਟੈਕਨੀਕ ਨੂੰ ਵਰਤਦੇ ਕਿਵੇਂ। ਆਰਟਿਸਟ ਨੇ ਸਿਰਫ ਤੁਹਾਨੂੰ ਟੈਕਨੀਕ ਸਿਖਾਉਣੀ, ਮੇਨ ਉਹਦਾ ਇਹੀ, ਉਹ ਤੁਹਾਨੂੰ ਦੱਸ ਸਕਦਾ ਵੀ ਆਹ ਚੀਜ਼ ਇੱਦਾਂ ਤੇ ਇਹ ਇੱਦਾਂ ਹੁੰਦੀ ਹੈ, ਤੇ ਤੁਸੀਂ ਉਹਦੇ ਵਿੱਚੋਂ, ਕਿਉਂਕਿ ਜਿਹੜਾ ਟੈਟੂਆਂ ਦਾ ਕੰਮ ਹੈ ਇਹ ਕ੍ਰੀਏਟੀਵਿਟੀ ਦਾ ਕੰਮ ਹੈ, ਨੋਰਮਲੀ ਨਹੀਂ ਹੈਗਾ ਵੀ ਜੋ ਚੀਜ਼ ਦੇਖ ਤੁਸੀਂ ਜੋ ਕ੍ਰੀਏਟੀਵਿਟੀ ਆਪਣੇ ਕੋਲੋਂ ਕਰ ਸਕਦੇ ਆ ਉਹ ਹੈ, ਉਹ ਤੁਹਾਨੂੰ ਸਿਰਫ ਦੱਸ ਸਕਦੇ ਆ ਵੀ ਹਾਂ ਤੁਹਾਡੀ ਸਕਿਨ ਹੈ ਤੇ ਸਕਿਨ ਦੇ ਉੱਤੇ ਤੁਸੀਂ ਸਾਈਜ਼ਸ ਵਗੈਰਾ ਕਿਵੇਂ ਲੈਣੇ, ਕੀ ਤੁਹਾਡਾ ਟੈਟੂ ਦਾ ਬੇਸ ਹੁੰਦਾ, ਉਹਨੇ ਆਪ ਕਿਆ ਕ੍ਰੀਏਟ ਕਰ ਸਕਦੇ ਇਹਦੇ ਵਿੱਚ। ਏਜ ਦਾ ਬਹੁਤ ਮੈਟਰ ਰੱਖਦਾ, ਕਿਉਂਕਿ ਸਾਡੀ ਸਕਿਨ ਹਮੇਸ਼ਾ ਗਰੋ ਹੁੰਦੀ ਹੈ, ਚੌਵੀ ਪੱਚੀ ਸਾਲ ਤੱਕ ਨੋਰਮਲੀ ਗਰੋ ਹੁੰਦੀ ਹੈ। ਕਈ ਵਾਰ ਕਿਸੇ ਟੈਟੂ ਬਣਾ ਲਿਆ ਛੋਟੀ ਏਜ ਦੇ ਵਿੱਚ, ਕੋਈ ਸੋਲਾਂ ਸਾਲ, ਸਤਾਰਾਂ ਸਾਲ, ਅਠਾਰਾਂ ਸਾਲ 'ਚ ਬਣਾ ਲੈਂਦੇ ਆ, ਉਹ ਕੀ ਹੈ ਨਾ।
ਵਿੱਚ ਨਾ, ਉਹਦਾ ਫਿਰ ਦੇਖ ਕੇ ਉਨੀ ਸ਼ੇਡਿੰਗ ਕਰਨੀ ਪੈਂਦੀ ਹੈ। ਟੈਟੂ ਬਣਾ ਰਹੇ ਤੁਹਾਡੇ ਕਿਸ ਏਜ ਦੇ ਵਿੱਚ, ਤੁਹਾਡੇ ਟੈਟੂ ਦੇ ਅਕੋਰਡਿੰਗ ਤੁਹਾਡੇ ਕੀ ਸਾਈਜ਼ ਹੋਣਾ ਚਾਹੀਦਾ, ਕਿਆ ਉਹਦੇ ਵਿੱਚ ਸ਼ੇਡਿੰਗ ਪ੍ਰੋਸੈਸ ਹੋਣਾ ਚਾਹੀਦਾ, ਇਹ ਆਰਟਿਸਟ ਹੀ ਤੁਹਾਨੂੰ ਦੱਸ ਸਕਦਾ। ਬਟ ਹਾਂ, ਜੋ ਵੀ ਤੁਸੀਂ ਆਪਣੀ ਏਜ ਦੱਸ ਕੇ ਹਮੇਸ਼ਾ ਟੈਟੂ ਬਣਵਾਓ ਕਿ ਬਾਈ ਮੇਰੀ ਆਹ ਏਜ ਆ ਤੇ ਮੈਂ ਆਹ ਟੈਟੂ ਬਣਵਾਉਣਾ ਚਾਹੁੰਦਾ, ਵੀ ਇਹ ਮੇਰੇ ਸਹੀ ਵੀ ਰਹੂਗਾ ਅੱਗੇ ਜਾ ਕੇ, ਕਿਉਂਕਿ ਟੈਟੂ ਹੈਗਾ ਪਰਮਾਨੈਂਟ ਕੰਮ। ਇਹ ਨਹੀਂ ਹੈਗਾ ਵੀ ਯਾਰ ਅੱਜ ਆਪਾਂ ਬਣਾ ਲਿਆ, ਆਪਾਂ ਵੀ ਜਾਂ ਦੋ ਚਾਰ ਸਾਲ ਤੱਕ ਕਵਰ ਕਵਰ ਤਾਂ ਇਹਨੇ ਹੋਣਾ ਨਹੀਂ ਹੈਗਾ। ਲੇਜ਼ਰ ਕਰਾਉਂਦੇ ਆ, ਲੇਜ਼ਰ ਦਾ ਵੀ ਇਹ ਹੈ ਕਿ ਜਿਵੇਂ ਸਕਿਨ ਜਲੀ ਜਿਹੀ ਹੁੰਦੀ ਹੈ ਆਪਣੀ, ਤੇਜ਼ਾਬ ਜਿਹਾ ਪੈ ਜਾਂਦਾ, ਉੱਦਾਂ ਦੀ ਹੋ ਜਾਂਦੀ ਹੈ। ਤਾਂ ਜਿਹੜੀ ਵੀ ਚੀਜ਼ ਬਣਾਉਣੀ ਹੈ ਵੀਰੇ, ਆਰਟਿਸਟ ਨਾਲ ਆਪਣਾ ਡਿਜ਼ਾਈਨ ਸੁਜੈਸਟ ਕਰੋ ਆਰਟਿਸਟ ਨੂੰ, ਆਰਟਿਸਟ ਕੀ ਕਹਿੰਦਾ ਤੁਹਾਨੂੰ ਉਹਦੇ ਬਾਰੇ ਵੀ ਹਾਂ ਤੁਹਾਡੇ ਕਿੰਨੀ ਕੁ ਲਾਈਫ ਤੇ ਤੁਹਾਡੇ ਵਧੀਆ ਲੱਗਦਾ ਤੁਹਾਡੀ ਸਕਿਨ ਦੇ ਅਕੋਰਡਿੰਗ, ਕਿਉਂਕਿ ਸਕਿਨ ਦਾ ਬਹੁਤ ਰੋਲ ਹੁੰਦਾ। ਕਈਆਂ ਨੂੰ ਕਹਿੰਦਾ ਕਿ ਬਈ ਸਾਨੂੰ ਗੂੜਾ ਜਿਹਾ ਟੈਟੂ ਚਾਹੀਦਾ ਵੀ ਐਨ ਕਾਲਾ ਹੋਵੇ, ਬਸ ਸ਼ਾਹ ਕਾਲਾ ਹੋਵੇ। ਸਕਿਨ ਜਿਹਦੀ ਬਰਾਊਨ ਆ ਉਹਦੇ ਉਨੀ ਉਹ ਗ੍ਰੇਸ ਹੀ ਨਹੀਂ ਆਉਣੀ ਹੈਗੀ, ਪਹਿਲੀ ਗੱਲ ਤੇ ਇਹ ਹੈ। ਤੇ ਤੁਸੀਂ ਆਪਣੀ ਸਕਿਨ ਦੇ ਅਕੋਰਡਿੰਗ ਆਰਟਿਸਟ ਨਾਲ ਪਹਿਲਾਂ ਗੱਲਬਾਤ ਕਰੋ, ਪਹਿਲਾਂ ਤਾਂ ਆਰਟਿਸਟ ਵਧੀਆ ਚੂਜ਼ ਕਰੋ ਜਿਹੜਾ ਤੁਹਾਨੂੰ ਸਲਾਹ ਦੇ ਸਕੇ, ਤੇ ਤੁਸੀਂ ਉਹ ਦੇਖੋ ਵੀ ਹਾਂ ਵੀ ਮੈਂ ਆਹ ਚੀਜ਼ ਬਣਾ ਰਿਹਾ। ਕਈ ਵਾਰ ਕੀ ਆਪਾਂ ਫੋਟੋ ਚੱਕ ਲਿਆਉਂਦੇ ਹਾਂ, ਦੂਏ ਦੇ ਫੋਟੋ ਦੇ ਉੱਪਰ ਕੀ ਉਹਦਾ ਸਾਈਜ਼ ਹੋ ਸਕਦਾ ਤੁਹਾਡੇ ਨਾਲ ਬੜਾ ਹੋਵੇ ਤੇ ਆਪਣੀ ਬਾਂਹ ਹੋਵੇ ਪਤਲੀ ਉਹਦੇ ਨਾਲ, ਤੇ ਸਾਈਜ਼ ਆ ਜਿਹੜਾ ਉਹ ਆਰਟਿਸਟ ਨੇ ਕ੍ਰੀਏਟ ਕਰਕੇ ਦੇਣਾ ਤੁਹਾਡੀ ਬਾਂਹ ਦੇ ਅਕੋਰਡਿੰਗ। ਕੋਈ ਵੀ ਟੈਟੂ ਬਣਾਉਣਾ, ਸਭ ਤੋਂ ਪਹਿਲਾਂ ਬੇਸ ਇਹ ਹੈ ਵੀ ਜਿੱਥੇ ਤੁਸੀਂ ਟੈਟੂ ਬਣਾਉਣਾ ਉਹਦਾ ਸਾਈਜ਼, ਉਹਦੇ ਸਾਈਜ਼ ਦੇ ਅਕੋਰਡਿੰਗ ਡਿਜ਼ਾਈਨ ਤਿਆਰ ਕਰਵਾਓ। ਕਈ ਵਾਰ ਆਪਾਂ ਚੱਕ ਲੈਂਦੇ ਹਾਂ, ਉਹ ਥੋੜ੍ਹਾ ਬਾਅਦ 'ਚ ਕੰਮ ਗਲਤ ਹੋ ਜਾਂਦਾ। ਟੈਟੂ ਦੇਖਦੇ ਆ ਬੰਦੇ ਦਾ ਟੈਟੂ ਕੀ ਹੈ, ਦੋਨੇ ਬਣਾਉਣਾ ਕੀ ਹੈ, ਡਿਪੈਂਡ ਕਰਦਾ ਵੀ ਹਰੇਕ ਦੀ ਆਪਣੀ ਆਪਣੀ ਅੱਡ ਅੱਡ ਚੋਇਸ ਹੁੰਦੀ ਹੈ। ਉਸ ਤੋਂ ਬਾਅਦ ਅਸੀਂ ਉਹਦਾ ਦੇਖਦੇ ਹਾਂ ਵੀ ਬਾਈ ਨੇ ਬਣਾਉਣਾ ਕਿੱਥੇ ਟੈਟੂ, ਤੇ ਉਹਦੀ ਏਜ ਦੇਖਦੇ ਹਾਂ ਵੀ ਹਾਂ ਬਈ ਕਿੰਨੀ ਕੁ ਏਜ ਹੈ ਤੇ ਇਹਦੇ ਕੀ ਇਹਦੇ ਵਿੱਚ ਕੀ ਕੀ ਸੈੱਟ ਲੱਗ ਸਕਦਾ। ਉਸ ਤੋਂ ਬਾਅਦ ਅਸੀਂ ਇਹਨੂੰ ਫੋਟੋਸ਼ਾਪ 'ਚ ਪਾ ਕੇ ਵੀਰੇ, ਫੋਟੋਸ਼ਾਪ ਆਉਂਦੀ ਹੈ ਇੱਕ ਸੋਫਟਵੇਅਰ, ਫੋਟੋਸ਼ਾਪ ਦੀ ਸੋਫਟਵੇਅਰ ਹੈ ਵੀਰੇ, ਫਿਰ ਇਹਦੇ 'ਚ ਪਾ ਕੇ ਉਹਦਾ ਸਾਈਜ਼ ਵਗੈਰਾ ਸਾਰਾ ਕੁਝ ਕੱਢਦੇ ਹਾਂ। ਜਿਵੇਂ ਜਿਸ ਤਰ੍ਹਾਂ ਪਾਈ ਹੋਇਆ ਨਾ ਇਹ ਚੀਜ਼ ਵੀ ਉਹਦਾ ਸਾਈਜ਼ ਕਿੰਨਾ ਹੋਊਗਾ, ਕੀ ਹੋਊਗਾ ਤੇ ਕਿਵੇਂ ਡਿਜ਼ਾਈਨ ਨੂੰ ਕ੍ਰੀਏਟ ਕਰਨਾ, ਉਹ ਫੋਟੋਸ਼ਾਪ 'ਚ ਹੀ ਮੇਨ ਫੋਟੋਸ਼ਾਪ ਦਾ ਹੀ ਕੰਮ ਹੁੰਦਾ ਇਹਦੇ ਵਿੱਚ। ਹੁਣ ਕਈਆਂ ਨੇ ਕਿਹਾ ਵੀ ਅਧੂਰੀ ਨੌਲੇਜ ਹੁੰਦੀ ਹੈ ਬੰਦੇ ਕੋਲ, ਕੁਛ ਕੁ ਕਿਸੇ ਤੋਂ ਸਿੱਖ ਲਿਆ ਜਾਂ ਕੁਛ ਕਿਤੇ ਤੋਂ ਦੇਖ ਲਿਆ ਜਾਂ ਕੰਟੈਂਟ, ਕਿਉਂਕਿ ਹੁਣ ਤਾਂ YouTube 'ਤੇ ਬਹੁਤ ਕੰਟੈਂਟ ਪਏ ਆ। ਪਹਿਲੇ ਟਾਈਮਾਂ 'ਚ ਇੰਨਾ ਨਹੀਂ ਸੀਗਾ, ਗੋਰੇ ਗੋਰਿਆਂ ਦੇ ਕੰਟੈਂਟ ਹੁੰਦੇ ਸੀਗੇ ਵੀ ਆਪਣੇ ਇੰਡੀਅਨ ਲੋਕਾਂ ਦੇ ਇੰਨੇ ਨਹੀਂ ਸੀਗੇ। ਹੁਣ ਤਾਂ ਇੰਡੀਅਨ ਲੋਕਾਂ ਦੇ ਵੀ ਬਹੁਤ ਕੰਟੈਂਟ ਪਏ ਆ। ਤੇ ਮੇਨ ਕੀ ਹੈ ਵੀ ਬੰਦਾ ਸਿੱਖਿਆ, ਇੱਕ ਤਾਂ ਉਹਦਾ ਸਟਾਰਟਿੰਗ, ਜਿਹਨੇ ਸਟਾਰਟਿੰਗ ਹੀ ਕਰਨੀ ਹੈ ਸਭ ਤੋਂ ਪਹਿਲਾਂ ਕੀ ਹੈ ਉਹਦੀ ਆਪਾਂ ਦੇਖਾਂਗੇ ਬਾਈ ਦੇ ਹੱਥ 'ਚ ਗੁਣ ਗਾਣ ਹੈਗਾ ਮਾੜਾ ਮੋਟਾ, ਡਰਾਇੰਗ ਡਰੂੰ ਕਿਵੇਂ ਉਹਦੀ, ਠੀਕ ਹੈ ਨਾ। ਕਿਉਂਕਿ ਜਿਹੜਾ ਬੰਦਾ ਡਰਾਇੰਗ ਕਰਦਾ ਉਹਨੂੰ ਸਿਖਾਉਣਾ ਤੁਹਾਡੇ ਲਈ ਈਜ਼ੀ ਹੈ, ਜਿਹੜੇ ਬੰਦੇ ਨੂੰ ਕੁਛ ਪਤਾ ਹੀ ਨਹੀਂ, ਜ਼ੀਰੋ ਲੈਵਲ 'ਤੇ ਸਟਾਰਟ ਕਰਦਾ ਉਹਦੇ ਲਈ ਬਹੁਤ ਜ਼ਿਆਦਾ ਔਖਾ ਹੈ। ਕਿਉਂਕਿ ਡਰਾਇੰਗ ਵਾਲੇ ਨੂੰ ਮਾੜੀ ਮੋਟੀ ਲਾਈਨਿੰਗ, ਸ਼ੇਡਿੰਗ ਕੁਛ ਨਾ ਕੁਛ ਤਾਂ ਉਹਨੂੰ ਆਉਂਦਾ ਹੀ ਹੁੰਦਾ ਤੇ ਕੁਛ ਨਾ ਕੁਛ ਉਹ ਦੇਖੀ ਵੀ ਜਾਂਦਾ YouTube ਤੋਂ। ਤੇ ਸਟਾਰਟਿੰਗ ਵੀਰੇ ਕਰਦੇ ਆਪਾਂ ਪਹਿਲਾਂ ਫੋਟੋਸ਼ਾਪ, ਜਿਹੜਾ ਤੁਸੀਂ ਡਿਜ਼ਾਈਨ ਪਾਉਣਾ, ਸਾਈਜ਼ ਕਿਵੇਂ ਬਣੂਗਾ, ਤੁਸੀਂ ਡਿਜ਼ਾਈਨ ਨੂੰ ਕ੍ਰੀਏਟ ਕਿਵੇਂ ਕਰਨਾ, ਕਈ ਟੈਟੂਆਂ ਨੂੰ ਮਿਕਸਅਪ ਕਰਕੇ ਉਹਦੀ ਮਾਸਕਿੰਗ ਕਰਕੇ ਉਹਨੂੰ ਕਿੱਦਾਂ ਤੁਸੀਂ ਇੱਕ ਡਿਜ਼ਾਈਨ 'ਚ ਕ੍ਰੀਏਟ ਕਰ ਸਕਦੇ ਹੋ, ਫੋਟੋਸ਼ਾਪ ਸਿਖਾਉਂਦੇ ਆ। ਉਸ ਦੇ ਨਾਲ ਨਾਲ ਵੀਰੇ ਉਹਦੀ ਡਰਾਇੰਗ ਦਾ ਵੀ ਚੱਲਦਾ ਰਹਿੰਦਾ, ਕੀ ਪ੍ਰੋਸੈਸ ਹੈ, ਕਿੱਦਾਂ ਡਰਾਇੰਗ ਵੀ ਥੋੜ੍ਹੀ ਥੋੜ੍ਹੀ ਉਹਨੂੰ ਸਿਖਾਉਂਦੇ ਰਹਿੰਦੇ ਨਾਲ ਦੀ ਨਾਲ। ਜਦੋਂ ਸਾਨੂੰ ਲੱਗਦਾ ਵੀ ਹਾਂ ਬੰਦਾ ਡਿਜ਼ਾਈਨ ਤਿਆਰ ਕਰਨ ਜੋਗਾ ਹੋ ਗਿਆ, ਫਿਰ ਵੀਰੇ ਉਹਨੂੰ ਮਸ਼ੀਨ ਦੀ ਨੌਲੇਜ ਦਿੰਦੇ ਆ ਵੀ ਹਾਂ ਮਸ਼ੀਨ ਕਿਹੜੇ ਕਿਹੜੇ ਟਾਈਪ ਦੀਆਂ ਮਸ਼ੀਨਾਂ ਆਉਂਦੀਆਂ, ਉਹ ਕਿਹੜੀ ਮਸ਼ੀਨ, ਕਿਉਂਕਿ ਹਰੇਕ ਬੰਦੇ ਦੀ ਅੱਡ ਅੱਡ ਚੋਇਸ ਹੁੰਦੀ ਹੈ। ਜਿਹੜੀ ਉਹ ਮਸ਼ੀਨ ਅਸੀਂ ਉਹਨੂੰ ਦੱਸ ਦੇਣਾ ਵੀ ਆਹ ਮਸ਼ੀਨਾਂ ਆਉਂਦੀਆਂ ਵੀਰ, ਵੀ ਤੁਸੀਂ ਕਿਹੜੀ ਲੈਣਾ ਚਾਹੁੰਦੇ। ਫਿਰ ਉਹਨੂੰ ਮਸ਼ੀਨ ਦਵਾ ਕੇ ਉਹਦੇ ਇੱਕ ਮੈਟ ਆਉਂਦਾ, ਆਪਣੀ ਸਕਿਨ ਵਾਂਗ ਵੀ ਮੈਟ ਹੁੰਦਾ ਉਹ, ਉਹਦੇ ਪਰ ਉਹਦੀ ਪ੍ਰੈਕਟਿਸ ਕਰਦੀ ਆ। ਉਹ ਅੰਦਰ ਆਪਾਂ ਦਿਖਾ ਵੀ ਦੇਵਾਂਗੇ ਤੁਹਾਨੂੰ ਚੱਲਦੀ ਕਿਵੇਂ ਬੱਚੇ ਕਰ ਰਹੇ ਆ ਵੀ ਕਿੱਦਾਂ ਦਾ ਮੈਟ ਹੁੰਦਾ ਉਹ। ਵੈਸੇ ਟੈਟੂ ਵਾਲੇ ਨੇ ਬ੍ਰਾਂਚਾਂ ਤਾਂ ਬਹੁਤ ਨੇ, ਬਹੁਤ ਖੋਲ੍ਹੀਆਂ ਹੋਈਆਂ ਬੰਦੇ ਨੇ, ਪਰ ਜੋ ਮੇਨ ਇੰਡੀਆ 'ਚ ਦੋ ਨੇ, ਇੱਕ ਟੈਟੂ ਗਿਜ਼ਮੋ ਹੈ, ਦੂਜਾ K T S King Tattoo Supply. King Tattoo Supply ਆਪਣੇ ਚੰਡੀਗੜ੍ਹ 'ਚ ਮਿਲ ਜਾਂਦੀ ਹੈ ਨਾਰਮਲੀ, ਉੱਥੇ ਤੁਸੀਂ ਸਮਾਨ ਲੈ ਸਕਦੇ ਆ। ਉਹ ਇੱਕ ਛੋਟੀ ਟਰਮ ਹੈ ਕੇ ਟੀ ਐਸ, ਮਤਲਬ ਸਮਾਨ ਉਹਨਾਂ ਕੋਲ ਵੀ ਬਹੁਤ ਹੈ, ਮਤਲਬ ਜ਼ਿਆਦਾ ਆਪਸ਼ਨ ਮਿਲਣਗੇ ਤੁਹਾਨੂੰ ਟੈਟੂ ਗਿਜ਼ਮੋ ਕੋਲੋਂ। ਇਹ ਵੀਰੇ ਜਿਹੜਾ ਵੀ ਚਲੋ ਵੀਡੀਓ ਦੇਖੂਗਾ, ਕੋਈ ਵੀ ਆਰਟਿਸਟ ਦੇਖਦਾ ਜਾਂ ਕੋਈ ਬੰਦਾ ਨਵਾਂ ਸਿੱਖਣਾ ਚਾਹੁੰਦਾ, ਤੁਸੀਂ ਜੇ ਸਮਾਨ ਮੰਗਾਉਣਾ ਤਾਂ K T S King Tattoo Supply ਜਾਂ ਟੈਟੂ ਗਿਜ਼ਮੋ, ਇਹੀ ਆ। ਤੁਸੀਂ ਆਨਲਾਈਨ ਸਰਚ ਮਾਰੋ, ਤੁਹਾਨੂੰ ਸਾਰੇ ਨੰਬਰ ਮਿਲ ਜਾਣੇ। ਕੇ ਟੀ ਐਸ ਦਾ ਚੰਡੀਗੜ੍ਹ ਦਾ ਵੀ ਮਿਲ ਜੂਗਾ ਤੇ ਕਿੰਗ ਟੈਟੂ ਤੇ ਗਿਜ਼ਮੋ ਵਾਲਿਆਂ ਦਾ ਤੁਹਾਨੂੰ ਦਿੱਲੀ ਦਾ ਨੰਬਰ ਮਿਲ ਜੂਗਾ। ਤੁਸੀਂ ਉੱਥੇ ਤੋਂ ਆਪਣਾ ਉਹਨਾਂ ਨੂੰ WhatsApp ਤੇ ਪਾ ਦਿਓ ਤੇ ਉਹਨਾਂ ਨੇ ਤੁਹਾਨੂੰ ਆਰਡਰ ਬਣਾ ਕੇ ਤੁਹਾਡਾ ਬਿੱਲ ਬਣਾ ਦੇਣਾ, ਪਾਰਸਲ ਰਾਹੀਂ ਤੁਹਾਡੇ ਕੋਲ ਪਹੁੰਚ ਜਾਂਦਾ, ਤਿੰਨ ਚਾਰ ਦਿਨ 'ਚ ਤੁਹਾਡਾ ਆਰਡਰ ਆਇਆ। ਮੇਨ ਸਾਈਟ ਸਿਰਫ ਦੋ ਹੀ ਨੇ ਇੰਡੀਆ ਦੇ ਵਿੱਚ, ਕਿੰਗ ਟੈਟੂ ਸਪਲਾਈ ਤੇ ਟੈਟੂ ਗਿਜ਼ਮੋ। ਇਸ ਟਾਈਮ ਵੀਰੇ ਮੈਂ ਆਪਾਂ ਦੋ ਬੱਚੇ ਟ੍ਰੇਨਿੰਗ ਕਰਦੇ ਹਾਂ, ਪਰ ਮੇਰੇ ਤੋਂ ਸਿੱਖ ਕੇ ਘੱਟੋ ਘੱਟ ਇੱਥੇ ਤੋਂ ਸਿਖਾਉਣਾ ਪਿਛਲੇ ਡੇਢ ਕੁ ਸਾਲ ਤੋਂ ਸ਼ੁਰੂ ਕਰਿਆ ਤੇ ਮੈਂ ਚਾਰ ਬੰਦਿਆਂ ਨੂੰ ਘੱਟੋ ਘੱਟ ਆ ਚੁੱਕਿਆ ਹੋਰ, ਤੇ ਹੁਣ ਜਿਹੜੇ ਦੋ ਚੱਲ ਰਹੇ ਨੇ ਉਹਨਾਂ ਦੇ ਨਵਾਂ ਸੈਸ਼ਨ ਚੱਲ ਰਿਹਾ। ਇੰਡੀਆ ਦੇ ਵਿੱਚ ਹਜੇ ਆਪਣਾ ਇੰਨਾ ਲਾਇਸੈਂਸ ਸਿਸਟਮ ਨਹੀਂ ਚੱਲਿਆ ਹੈਗਾ। ਫੋਰਨ ਜੇ ਤੁਸੀਂ ਜਾਣਾ ਉੱਥੇ ਤੁਹਾਨੂੰ ਲਾਇਸੈਂਸ ਲੈਣਾ ਪੈਂਦਾ ਸਪੈਸ਼ਲੀ ਇਸ ਚੀਜ਼ ਦਾ। ਇੰਡੀਆ ਤੁਸੀਂ ਸਿੱਖੋਗੇ, ਇਹ ਇੱਕ ਆਰਟ ਹੈ ਵੀਰੇ, ਇਹ ਐਂ ਨਹੀਂ ਹੈਗਾ ਵੀ ਕੋਈ ਵੀ ਮਸ਼ੀਨ ਫੜ ਕੇ ਜਾਂ ਚਲਾ ਲੂਗਾ, ਤੇ ਇਹਦੇ ਲਈ ਟ੍ਰੇਨਿੰਗ ਵੀ ਜ਼ਰੂਰੀ ਹੈ। ਤੇ ਉਦੋਂ ਹੀ ਅਸੀਂ ਬੰਦੇ ਨੂੰ ਰਿਕਮੈਂਡ ਕਰਦੇ ਹਾਂ ਬਾਈ ਹਾਂ, ਜਦੋਂ ਕਲੀਅਰ ਹੋ ਗਿਆ ਵੀ ਹਾਂ ਵੀ ਇਹ ਹੁਣ ਕਰ ਸਕਦਾ, ਓਕੇ ਆ ਕੰਮ ਇਹਦਾ। ਮੈਂ ਪਹਿਲਾਂ ਆਪਣੇ ਕੋਲ ਵੀ ਪਹਿਲਾਂ ਪ੍ਰੈਕਟਿਸ ਕਰਾਈ ਦੀ ਹੈ ਬੰਦੇ ਦੀ, ਦੇਖੀ ਦਾ ਕੰਮ ਕਿੱਦਾਂ। ਛੇ ਕੁ ਮਹੀਨੇ ਅਸੀਂ ਬੰਦੇ ਨੂੰ ਆਪਣੇ ਕੋਲ ਹੀ ਰੱਖਦੇ ਹਾਂ ਵੀਰੇ, ਜਿੰਨਾ ਵੀ ਸਮਾਨ ਆ ਸਾਰਾ ਅਸੀਂ ਦੇਖ ਕੇ ਪ੍ਰੋਸੈਸ ਸਾਨੂੰ ਪਤਾ ਵੀ ਹਾਂ ਹੁਣ ਐਨ ਓਕੇ ਆ ਵੀ ਇਹ ਬਾਹਰ ਕੰਮ ਕਰ ਸਕਦਾ। ਫਿਰ ਉਹਨੂੰ ਕਹਿੰਦਾ ਬਾਈ ਜੇ ਤੂੰ ਸਾਡੇ ਨਾਲ ਕਰਨਾ ਸਾਡੇ ਨਾਲ ਵੀ ਕਰ ਸਕਦਾ, ਸਾਡੇ ਕੋਲ ਉਰੇ ਚੱਲਣਾ, ਜੇ ਤੁਸੀਂ ਬਾਹਰ ਵੀ ਕਰਨਾ ਚਾਹੁੰਦੇ ਹੋ ਤੇ ਬਾਹਰ ਆਪਣੀ ਸ਼ਾਪ ਖੋਲ੍ਹੋ, ਕੋਈ ਚੱਕਰ ਨਹੀਂ ਹੈ। ਅੱਜ ਬੰਦਾ ਪਹਿਲਾਂ ਹੀ ਫੋਟੋ ਲੈ ਕੇ ਆਉਂਦਾ, ਪਹਿਲਾਂ ਹੀ ਦੱਸਦਾ ਬਾਈ ਮੈਂ ਆਹ ਚੀਜ਼ ਬਣਾਉਣੀ ਆ, ਦੱਸੋ ਤੁਸੀਂ ਬਣਾ ਸਕਦੇ ਜਾਂ ਨਹੀਂ। ਕਿਉਂਕਿ ਹੁਣ ਕਸਟਮਰ ਵੀ ਥੋੜ੍ਹਾ ਜਿਹਾ ਆਪਾਂ ਕਹਿ ਦਈਏ ਵੀ ਥੋੜ੍ਹਾ ਨਹੀਂ ਬਹੁਤ ਜ਼ਿਆਦਾ ਵੀ ਸੀਰੀਅਸ ਹੋ ਗਏ ਇਹ ਕੰਮ ਲਈ। ਪਹਿਲਾਂ ਬੰਦੇ ਨੂੰ ਨੌਲੇਜ ਨਹੀਂ ਸੀ ਹੁੰਦੀ, ਹੁਣ ਨੌਲੇਜ ਹੈਗੀ ਲੋਕਾਂ ਨੂੰ, ਪਹਿਲਾਂ ਹੀ ਆਪਣਾ ਕੰਟੈਂਟ ਲੈ ਕੇ ਆਉਂਦੇ ਬਾਈ ਮੈਂ ਆਹ ਚੀਜ਼ ਤਿਆਰ ਕਰਨੀ ਹੈ। ਫੈਮਿਲੀ ਦੀ ਸਪੋਰਟ ਨਹੀਂ ਬਾਈ ਇੰਨੀ ਰਹੀ ਹੈਗੀ, ਕਿਉਂਕਿ ਫੈਮਿਲੀ ਵਾਲਾ ਤਾਂ ਵੀ ਯਾਰ ਕਿਹੜੇ ਕੰਮਾਂ 'ਚ ਪੈ ਗਿਆ, ਆਪਾਂ ਹੈ ਜ਼ਿਮੀਂਦਾਰ ਫੈਮਿਲੀ ਤੋਂ, ਤੇ ਉਹ ਇਹ ਚੀਜ਼ਾਂ ਨੂੰ ਲਾਈਕ ਨਹੀਂ ਕਰਦੇ ਸਟਾਰਟਿੰਗ। ਹੁਣ ਤਾਂ ਚਲੋ ਈਜ਼ੀ ਆ, ਕਿਉਂਕਿ ਹੁਣ ਤਾਂ ਹਰੇਕ ਹੁਣ ਟਰੈਂਡ ਚੱਲ ਪਿਆ, ਹੁਣ ਹੁਣ ਆ ਕੇ ਹੁਣ ਟਰੈਂਡ ਚੱਲ ਪਿਆ। ਅੱਠ ਸਾਲ ਇੰਨਾ ਟਰੈਂਡ ਨਹੀਂ ਸੀਗਾ, ਕਿਉਂਕਿ ਟਾਮੀ ਟੱਲੀ ਦੁਕਾਨ ਹੁੰਦੀ ਸੀ ਕਿਸੇ ਕਿਸੇ ਸ਼ਹਿਰ ਦੇ ਵਿੱਚ। ਉਸ ਟਾਈਮ ਘਰਦਿਆਂ ਨੇ ਵੀ ਕਹਿਣਾ ਯਾਰ ਕਿਹੜੇ ਕੰਮਾਂ 'ਚ ਪੈ ਗਏ, ਕਿਤੇ ਕੋਈ ਨੌਕਰੀ ਦੇਖ ਲਓ, ਤੇ ਨੌਕਰੀ ਤਾਂ ਪਹਿਲਾਂ ਹੀ ਛੱਡ ਗਏ ਆ। ਔਖਾ ਸੌਖਾ ਵਾ ਮਨਾ ਕੇ ਸਮਝ ਲਓ ਵੀ ਧੱਕਾ ਸ਼ੁਰੂ ਕਰਕੇ ਹੀ ਆਏ ਆ ਇਹ ਕੰਮ 'ਚ। ਤੇ ਚਲੋ ਹੁਣ ਬਾਬੇ ਦੀ ਕਿਰਪਾ ਨਾਲ ਸੋਹਣਾ ਐਨ ਸਿਸਟਮ ਆਪਣਾ ਬਣਿਆ ਹੋਇਆ, ਵਧੀਆ ਲਿੰਕ ਨੇ ਚੱਲੀ ਜਾਂਦਾ ਕੰਮ ਐਨ। ਟੈਲੈਂਟ ਤੋਂ ਵੀਰੇ ਬੇਸਿਕ ਪਹਿਲਾਂ ਘਰ ਦੇ ਵੀ ਇਹ ਚੀਜ਼ ਨੂੰ ਸਪੋਰਟ ਕਰਨ। ਬੱਚਾ ਜਦੋਂ ਘਰੇ ਕੁਛ ਨਾ ਕੁਛ ਕਰਦਾ ਤਾਂ ਪਤਾ ਲੱਗ ਜਾਂਦਾ ਜਵਾਕ ਦਾ ਵੀ ਯਾਰ ਸਾਡਾ ਬੱਚਾ ਇਹ ਚੀਜ਼ ਦੇ ਲਾਇਕ ਹੈਗਾ ਜਾਂ ਨਹੀਂ ਹੈਗਾ। ਦੂਜਾ ਵੀਰੇ ਜਿਹੜੇ ਬਾਹਰ ਜਾਣ ਨਾਲੋਂ ਵੀਰੇ ਇੰਡੀਆ 'ਚ ਰਹਿਣਾ ਬਹੁਤ ਸੌਖਾ ਬਾਈ। ਮੈਂ ਤੈਨੂੰ ਮੈਂ ਰੀਲ ਕਰਦਾ, ਮੈਂ ਹੁਣ ਲਾਸਟ ਪਿੱਛੇ ਦਸ ਤੋਂ ਬਾਰਾਂ ਦਿਨ ਮੈਂ ਦੁਬਈ ਲਾ ਕੇ ਆਇਆ ਸੀਗਾ, ਉੱਥੇ ਟੂਰ ਕੱਢ ਕੇ ਆਇਆ ਸੀਗਾ, ਕੰਮ ਵੀ ਕਰਿਆ ਉੱਥੇ ਤੇ। ਪਰ ਇੰਡੀਆ 'ਚ ਰਹਿਣਾ ਬਾਈ ਵਾਕਈ ਬਹੁਤ ਸੌਖਾ, ਬਾਹਰ ਜਾ ਕੇ ਕੰਮ ਕਰਨਾ ਬਹੁਤ ਔਖਾ। ਤੁਹਾਨੂੰ ਪਹਿਲਾਂ ਤਾਂ ਮੈਨੇਜ ਕਰਨ ਨੂੰ ਔਖਾ, ਰਹਿਣ ਦਾ ਔਖਾ, ਖਾਣ ਪੀਣ ਦਾ ਔਖਾ ਹੋ ਜਾਂਦਾ ਬਾਈ, ਜੋ ਉੱਥੇ ਦਾ ਸਿਸਟਮ ਹੈ। ਕਿਉਂਕਿ ਆਪਣੇ ਇੱਥੇ ਗਿਆ ਘਰਦਿਆਂ ਨੇ ਦੇ ਦੇਣਾ, ਕੋਈ ਗੱਲ ਨਹੀਂ, ਜੇ ਨਹੀਂ ਵੀ ਬੰਦਾ ਬੱਚਾ ਕੰਮ ਕਰਦਾ ਤਾਂ ਵੀ ਮਿਲੀ ਜਾਣਾ, ਇੱਥੇ ਕੋਈ ਚੱਕਰ ਨਹੀਂ ਹੈਗਾ। ਸ਼ਾਮ ਨੂੰ ਰੋਟੀ ਉਹਨੂੰ ਮਿਲਣੀ ਮਿਲਣੀ, ਚਾਹੇ ਕੰਮ ਕਰੇ ਚਾਹੇ ਨਾ ਮਿਲੇ, ਚਾਹੇ ਗਾਲਾਂ ਖਾ ਕੇ ਮਿਲੇ ਪਰ ਮਿਲ ਜਾਂਦੀ ਹੈ। ਇੰਡੀਆ 'ਚ ਵੀਰੇ ਆਪਣੇ ਫੈਸਿਲਿਟੀ ਬਹੁਤ ਹੈ, ਜੋਬ ਦੀ ਫੈਸਿਲਿਟੀ ਬਹੁਤ ਜ਼ਿਆਦਾ ਹੈ, ਜੋਬ ਦੀ ਵੀ ਹੈ। ਤੁਸੀਂ ਆਪਣਾ ਕੰਮ ਕਰੋ ਤਾਂ ਸਾਰਿਆਂ ਨਾਲੋਂ ਬੈਸਟ। ਆਪਣੇ ਕੰਮ 'ਚ ਮੈਂ ਉਰੇ ਦੇਖ ਕੇ ਕੰਮ ਬਹੁਤ ਨੇ, ਪਰ ਬੱਚੇ ਕੰਮ ਕਰਕੇ ਰਾਜੀ ਨਹੀਂ ਹੈਗੇ। ਅੱਧਿਆਂ ਤਾਂ ਸਾਡੇ ਮਨ 'ਚ ਇਹੀ ਪਾਇਆ ਵਾ, ਦਸਵੀਂ ਬਾਰ੍ਹਵੀਂ ਤੋਂ ਬਾਅਦ ਪੜ੍ਹਦੇ ਨਹੀਂ ਹੈਗੇ, ਬਾਰ੍ਹਵੀਂ ਤੋਂ ਬਾਅਦ ਉਹਨਾਂ ਦਾ ਕੰਮ ਕੀ ਹੈ ਯਾਰ, ਨੌਕਰੀ ਤਾਂ ਮਿਲਦੀ ਨਹੀਂ ਹੈਗੀ। ਨੌਕਰੀ ਤੋਂ ਬਿਨਾਂ ਕੰਮ ਹੋਰ ਬਹੁਤ ਨੇ। ਉਹ ਜਿਵੇਂ ਮੰਨ ਲਓ ਸਾਡੀ ਲਾਈਨ ਆ ਵੀਰੇ, ਇਹਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਇੰਨਾ ਸਕੋਪ ਆ, ਅਸੀਂ ਸੋਚ ਵੀ ਨਹੀਂ ਸਕਦੇ ਹੈਗੇ। ਤੁਹਾਨੂੰ ਕੰਮ ਆਉਣਾ ਚਾਹੀਦਾ, ਕਿਤੇ ਵੀ ਬਹਿ ਜਾਓ ਬਾਈ, ਜੇ ਤੁਹਾਨੂੰ ਆਹ ਕੰਮ ਆਉਂਦਾ, ਤੁਸੀਂ ਕਿਤੇ ਵੀ ਬਹਿ ਜਾਓ, ਤੁਹਾਡੇ ਕੋਲ ਕੰਮ ਆਊਗਾ ਹੀ ਆਊਗਾ ਜੇ ਤੁਹਾਡਾ ਕੰਮ ਵਧੀਆ। ਉਹਦੇ ਲਈ ਕੀ ਹੈ, ਤੁਹਾਨੂੰ ਸਿੱਖਣਾ ਪੈਣਾ। ਕੰਮ ਕੋਈ ਵੀ ਹੈ, ਕੰਮ ਤੁਸੀਂ ਜਿਹੜਾ ਮਰਜ਼ੀ ਲਓ, ਚਾਹੇ ਤੁਸੀਂ ਫੂਡ ਦੇ ਵਿੱਚ ਚਲੇ, ਕਿਤੇ ਤੁਸੀਂ ਬੰਦਾ ਰੱਖ ਕੇ ਕੰਮ ਨਹੀਂ ਕਰਾ ਸਕਦੇ ਕਦੇ ਵੀ। ਤੁਹਾਨੂੰ ਆਪ ਆਪਣੇ ਕੰਮ ਦੇ ਵਿੱਚ ਆਪਣੀ ਲਾਈਨ 'ਚ ਉਤਰਨਾ ਪੈਣਾ। ਕੋਈ ਵੀ ਕੰਮ ਹੈ, ਉਹਦੇ ਵਿੱਚ ਤੁਹਾਨੂੰ ਆਪ ਉਤਰਨਾ ਪੈਂਦਾ, ਤੁਸੀਂ ਬੰਦਾ ਰੱਖ ਕੇ ਕੰਮ ਨਹੀਂ ਕਰ। ਜੇ ਤੁਸੀਂ ਬੰਦਾ ਰੱਖ ਕੇ ਕੰਮ ਕੰਮ ਫੇਲ ਹੋਣ ਦਾ ਕਾਰਨ ਕੀ ਹੈ? ਅਸੀਂ ਸੋਚ ਲੈਂਦੇ ਵੀ ਕੰਮ ਖੋਲ੍ਹ ਲਿਆ, ਚਲੋ ਵੀ ਦੋ ਬੰਦੇ ਰੱਖ ਲਏ, ਕੰਮ ਕਰਨਗੇ ਤੇ ਅਸੀਂ ਨਜ਼ਾਰੇ ਲਵਾਂਗੇ। ਪਹਿਲੀ ਗੱਲ ਸੋਚਿਆ, ਜਿਹੜਾ ਬੰਦਾ ਤੁਹਾਡੇ ਕੋਲ ਕੰਮ ਕਰਦਾ ਉਹ ਅੱਧੀ ਨੌਲੇਜ ਵਾਲਾ ਹੋਊਗਾ। ਜਦੋਂ ਉਹਨੂੰ ਪੂਰੀ ਨੌਲੇਜ ਆ ਗਈ, ਉਹਨੂੰ ਐਨ ਵੀ ਓਕੇ, ਉਹਨੇ ਤੁਹਾਡੇ ਕੋਲ ਟਿਕਣਾ ਹੀ ਨਹੀਂ, ਉਹਨੇ ਚਗੇ ਕਿਤੇ ਹੋਰ। ਜੇ ਤੁਹਾਨੂੰ ਕੰਮ ਆਪ ਆਉਂਦਾ ਤੇ ਤੁਹਾਡੇ ਨਾਲ ਬੰਦਾ ਕੰਮ ਕਰਦਾ, ਉਹਨੂੰ ਪਤਾ ਹੋਊਗਾ ਵੀ ਬਾਈ ਜੇ ਮੈਨੂੰ ਛੱਡ ਕੇ ਚਲੇ ਵੀ ਗਿਆ ਨਾ, ਇਹਦਾ ਕੰਮ ਚੱਲਦਾ ਰਹਿਣਾ, ਕਦੇ ਕੰਮ ਬੰਦ ਨਹੀਂ ਹੁੰਦਾ। ਅਸੀਂ ਬਹੁਤ ਕੰਮ ਦੇਖੇ ਆ ਬਾਈ, ਬੰਦੇ ਕੰਮ ਖੋਲ੍ਹ ਲੈਂਦੇ ਆ, ਬਾਅਦ 'ਚ ਕੀ ਉਹ ਫੇਲ ਹੋ ਜਾਂਦੇ ਆ। ਉਹ ਫੇਲ ਹੋਣ ਦਾ ਕਾਰਨ ਹੀ ਹੈ ਕਿ ਉਹਨੇ ਬੰਦਾ ਆਪ ਰੱਖਿਆ ਹੁੰਦਾ, ਖੁਦ ਉਹਨਾਂ ਨੂੰ ਨੌਲੇਜ ਨਹੀਂ ਹੁੰਦੀ ਹੈਗੀ। ਜੇ ਤੁਸੀਂ ਖੁਦ ਕੰਮ ਕਰਦੇ ਆ, ਤੁਹਾਨੂੰ ਨੌਲੇਜ ਹੋਊਗੀ, ਬੰਦਾ ਚਲੇ ਵੀ ਗਿਆ ਕੋਈ ਨਹੀਂ, ਚਾਰ ਪੰਜ ਦਿਨ ਤੱਕ ਤੁਸੀਂ ਹੋਰ ਰੱਖ ਲਓਗੇ। ਜੇ ਤੁਹਾਡਾ ਕੰਮੇ ਬੰਦੇ ਦੇ ਉੱਪਰ ਡਿਪੈਂਡ ਹੈ, ਬਸ ਫੇਰ ਕੰਮ ਖਤਮ ਆ ਵੀਰੇ। ਇਸ ਲਈ ਜਦੋਂ ਵੀ ਤੁਸੀਂ ਕੋਈ ਕੰਮ ਸਟਾਰਟ ਕਰਨਾ, ਉਹ ਪਹਿਲਾਂ ਕੰਮ ਨੂੰ ਆਪ ਸਿੱਖੋ। ਚਾਹੇ ਸਾਡੇ ਕੋਈ ਟੀਮ ਮੰਨ ਲਓ ਇਸ ਰਿਲੇਟਡ ਹੈ ਜਾਂ ਕੋਈ ਹੋਰ ਵੀ ਕੰਮ ਹੈ, ਜੇ ਤੁਹਾਡਾ ਆਪ ਸਿੱਖਿਆ ਹੋਊਗਾ ਕੰਮ, ਤੁਹਾਨੂੰ ਬੰਦੇ ਦੀ ਫਿਰ ਪਰਵਾਹ ਕਰਨ ਦੀ ਲੋੜ ਨਹੀਂ ਹੈਗੀ। ਬੰਦੇ ਉਲਟਾ ਤੁਹਾਡੇ ਕੋਲ ਖੁਦ ਆਉਣਗੇ ਚੱਲ ਕੇ ਵੀ ਹਾਂ ਵੀ ਬਾਈ ਮੈਂ ਆਹ ਬੰਦੇ ਨਾਲ ਕੰਮ ਕਰ। ਇਹ ਚੀਜ਼ ਦਾ ਬਹੁਤ।